ਵੀ ਅੱਜ ਜਿਹੜਾ ਅਸੀਂ ਬਣਾ ਰਹੇ ਹਾਂ ਜੀ ਸਾਗ। ਕਹਿੰਦਾ ਦਰਸ਼ਕ ਆਪ ਹੀ ਆਈ ਜਾਂਦੇ ਆ।
ਆਹ ਦੱਸੋ ਜੀ ਫਿਰ ਕੀ ਬਣ ਰਿਹਾ?
ਭਾਲੂ ਲੈ ਕੇ ਆਇਆ ਮੇਰੇ ਤੇ ਰੋਟੀਆਂ ਖਾਣ ਨੂੰ, ਮੈਨੂੰ ਲੱਗੀ ਪਈ ਸੀ ਭੁੱਖ।
ਮੁੰਡਾ ਸਿੱਧੂਆਂ ਦਾ ਹਾਏ ਨੀ ਸਿੱਧੂਆਂ ਦਾ ਹਾ।
ਹਾਂਜੀ, ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ ਪਿਆਰੇ ਦੋਸਤੋ, ਕੀ ਹਾਲ ਚਾਲ ਹੈ? ਸੋ ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਤੁਹਾਡਾ ਦਿਲ ਤੋਂ ਸਵਾਗਤ ਹੈ ਜੀ ਸਾਡੇ ਅੱਜ ਦੇ ਇੱਕ ਨਵੇਂ ਵਲੌਗ ਦੇ ਵਿੱਚ। ਅੱਜ ਦਾ ਵਲੌਗ ਕੁਛ ਇਸ ਤਰ੍ਹਾਂ ਹੋਵੇਗਾ। ਅੱਜ ਤੁਹਾਨੂੰ ਮੈਂ ਦਿਖਾਉਣਾ, ਉਹ ਸਾਈਡ ਤੇ ਦਿਖ ਰਿਹਾ ਹੋਵੇਗਾ ਤੁਹਾਨੂੰ, ਦਿਖ ਰਿਹਾ ਨਾ, ਕੁਛ ਬਣਨ ਜਾ ਰਹੀ ਹੈ ਖਾਸ ਚੀਜ਼। ਸਾਡੇ ਲਈ ਤਾਂ ਖਾਸ ਹੀ ਆ। ਬਾਕੀ ਬਹੁਤ ਵਧੀਆ ਰਿਸਪੌਂਸ ਦੇ ਰਹੇ ਹੋ, ਵਲੌਗ ਕਾਫੀ ਅੱਛੇ ਦੇਖ ਰਹੇ ਹੋ, ਕਮੈਂਟ ਬਹੁਤ ਸੋਹਣੇ ਸੋਹਣੇ ਕਰ ਰਹੇ ਹੋ। ਸੋ ਉਸ ਚੀਜ਼ ਦਾ ਸਾਨੂੰ ਬਹੁਤ ਜ਼ਿਆਦਾ ਐਨਰਜੀ ਮਿਲਦੀ ਆ, ਐਨਰਜੀ ਬੂਸਟ ਹੁੰਦੀ ਆ। ਤੇ ਆਜੋ ਹੁਣ ਮੈਂ ਤੁਹਾਨੂੰ ਦਿਖਾਉਂਦਾ ਜੀ ਅਸੀਂ ਖਾਸ ਚੀਜ਼ ਕੀ ਬਣਾ ਰਹੇ ਆ।
ਤੇ ਇੰਸਟਾਗ੍ਰਾਮ ਤੇ ਜਿਹੜਾ ਸਾਡੇ ਤੇ।
ਆਪਾਂ ਕੈਮਰਾ ਕਰ ਲਿਆ ਬੈਕ ਤੇ ਕਮੈਂਟ ਕਰਕੇ ਦੱਸੋ ਵੀ ਆਹ ਕੀ ਚੀਜ਼ ਬਣ ਰਹੀ ਆ, ਕੀ ਚੀਜ਼ ਆ ਇਹ, ਕਿਹਨੇ ਕਿਹਨੇ ਖਾਧੀ ਹੋਈ ਆ। ਤੇ ਅੱਜ ਇਹ ਬਣਨ ਲੱਗੀ ਆ ਜੀ ਸਾਡੀ ਸਪੈਸ਼ਲ ਚੀਜ਼। ਸੋ ਹੁਣ ਆਪਾਂ ਮਿਲਦੇ ਆ ਜੀ ਮੈਡਮ ਜੀ ਦੇ ਨਾਲ, ਕਰਦੇ ਆ ਗੱਲਬਾਤ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ ਹੋ ਸਾਰੇ, ਠੀਕ ਠਾਕ ਹੋ? ਅੱਜ ਅਸੀਂ ਬਣਾਉਣ ਜਾ ਰਹੇ ਹਾਂ ਜੀ ਸਾਗ। ਬਾਕੀ ਸਾਰਿਆਂ ਨੂੰ thank you ਜੀ, ਸਾਡੇ ਵਲੌਗ ਨੂੰ ਤੁਸੀਂ ਬਹੁਤ ਵਧੀਆ ਰਿਸਪਾਂਸ ਦੇ ਰਹੇ ਹੋ ਤੇ ਵਧੀਆ ਦੇਖ ਰਹੇ ਹੋ, ਵਧੀਆ ਸ਼ੇਅਰਿੰਗ ਕਰ ਰਹੇ ਹੋ ਤੇ ਬਹੁਤ ਸੋਹਣੇ ਸੋਹਣੇ ਕਮੈਂਟ ਕਰ ਰਹੇ ਹੋ। ਤੇ ਇੱਕ ਆਪਣੀ ਰਿਕਵੈਸਟ ਆ ਜੀ ਸਾਰਿਆਂ ਨੂੰ, ਜਿਹੜੇ ਆਪਣੇ ਇੰਸਟਾਗ੍ਰਾਮ ਤੇ ਆ ਜੀ ਤੀਹ ਕੇ ਬਸ ਥੋੜੇ ਜਿਹੇ ਘੱਟ ਆ ਤੀਹ ਕੇ, ਮਤਲਬ ਕਿ ਆਪਣੇ ਸੱਤਰ ਕੇ ਪੂਰੇ ਹੋਣ ਵਾਲੇ ਆ। ਕਰ ਦਿਓ ਜੀ ਫਿਰ ਜਲਦੀ ਜਲਦੀ ਪੂਰੇ, ਆਪਾਂ ਸੌ ਕੇ ਦਾ ਕੇਕ ਕੱਟ ਲਈਏ। ਚਲੋ ਪਹਿਲਾਂ ਨਹੀਂ ਤਾਂ ਅਸੀਂ ਸੋਚਦੇ ਆਪਾਂ ਇਕੱਠੇ ਹੀ ਦੋ ਕੇਕ ਕੱਟ ਲਈਏ ਹਨਾ। ਆਹ ਦੱਸੋ ਜੀ ਫਿਰ ਕੀ ਬਣ ਰਿਹਾ, ਕਮੈਂਟ ਕਰਕੇ ਜਰੂਰ ਦੱਸੋ ਜੀ, ਜਿਹੜਾ ਚਲਾਈ ਦਾ ਸਾਗ ਆ ਕਿਹਨੂੰ ਕਿਹਨੂੰ ਪਸੰਦ ਆ।
ਕੀ ਬਣ ਰਿਹਾ ਚਲਾਈ ਦਾ ਸਾਗ?
ਅੱਛਾ,
ਆ ਕੀ ਬਣ ਰਿਹਾ, ਕਿਸ ਚੀਜ਼ ਦਾ ਸਾਗ ਹੈ?
ਤੇ ਦੱਸਿਓ ਜੀ ਕਮੈਂਟ ਕਰਕੇ ਨਾ ਜੀ, ਆਹ ਅਸੀਂ ਕਿਸ ਚੀਜ਼ ਦਾ ਅੱਜ ਜਿਹੜੀ ਸਬਜ਼ੀ ਬਣਾਉਣ ਜਾ ਰਹੇ ਹਾਂ, ਸਾਗ। ਦੇਖ ਲਓ ਜੀ ਕਿਹੜੇ ਕਿਹੜੇ ਪੱਤੇ ਆ।
ਤੇ ਇੱਕ ਆਪਾਂ ਇਹ ਵੀ ਤੁਹਾਨੂੰ ਦੱਸਣਾ ਚਾਹੁੰਦੇ ਆ ਵੀ ਹੁਣ ਹੋ ਸਕਦਾ ਜਿਹੜੇ ਵਲੌਗ ਆ ਸਾਡੇ ਡੇਲੀ ਨਹੀਂ, ਦੂਸਰੇ ਦਿਨ ਵਲੌਗ ਆਇਆ ਕਰੂਗਾ।
ਹਾਂਜੀ
ਕਾਰਨ ਕੀ ਆ, ਥੋੜਾ ਸ਼ਡਿਊਲ ਬਿਜ਼ੀ ਹੋ ਗਿਆ, ਹਰ ਰੋਜ਼ ਵੀਡੀਓ ਜਿਹੜੀ ਆ ਸ਼ੂਟ ਨਹੀਂ ਹੁੰਦੀ, ਇਸ ਕਰਕੇ ਥੋੜੀ ਜਿਹੀ ਜਿਹੜੀ ਪ੍ਰੋਬਲਮ ਪੈਂਦੀ ਆ ਹਨਾ।
ਹਾਂਜੀ, ਬਾਕੀ ਤੁਹਾਡੇ ਦੇ ਪਿਆਰ ਸਦਕਾ ਨਾ ਜੀ, ਚਲੋ ਟਾਈਮ ਮਿਲਿਆ ਡੇਲੀ ਵਲੌਗ ਬਣਾਉਣ ਦੀ ਟਰਾਈ ਵੀ ਕਰਾਂਗੇ ਤੇ
ਕੋਸ਼ਿਸ਼ ਕਰਾਂਗੇ ਜੇ ਬਣਾ ਸਕੇ ਤਾਂ ਜ਼ਰੂਰ ਬਣਾਵਾਂਗੇ।
ਹਾਂਜੀ, ਚਲੋ ਥੋੜਾ ਟਾਈਮ ਹੀ ਤੁਹਾਡੇ ਨਾਲ ਸਪੈਂਡ ਕਰੀਏ, ਚਾਹੇ ਜਦੇ ਕਿਤੇ ਨਾ ਵੀ ਪਾਇਆ ਜਾਵੇ ਤਾਂ ਪਲੀਜ਼ ਸਾਡੇ ਜਿਹੜੇ ਚੈਨਲ ਤੇ ਵਿਜ਼ਿਟ ਕਰੀ ਰੱਖਿਆ ਕਰੋ ਜੀ, ਕਿਉਂਕਿ ਹੁਣ ਤੁਹਾਨੂੰ ਪਤਾ ਜੀ ਜਿਹੜਾ ਆਪਣਾ ਡਿਲੀਵਰੀ ਟਾਈਮ ਆ ਨੇੜੇ ਆਉਣ ਵਾਲਾ ਨੇੜੇ ਆਉਣ ਵਾਲਾ ਜੀ, ਤੇ ਜਿਹਦੇ ਕਰਕੇ ਕਦੇ ਨਹੀਂ ਵੀ ਮਨ ਕਰਦਾ ਚਲੋ ਵਲੌਗ ਬਣਾਉਣ ਨੂੰ ਨਾ ਜੀ, ਤੇ ਪਰ ਫਿਰ ਵੀ ਆਪਾਂ ਕੋਸ਼ਿਸ਼ ਕਰੀਦੀ ਹੈ ਜਿਹੜਾ ਆਪਣੇ ਦਰਸ਼ਕਾਂ ਦੇ ਨਾਲ ਮੇਲ ਮਿਲਾਪ ਕਰਦੇ ਰਹੀਏ, ਕਿਉਂਕਿ ਸਾਨੂੰ ਤੁਸੀਂ ਪਿਆਰ ਹੀ ਇੰਨਾ ਦਿੰਦੇ ਹੋ।
ਸੋ ਮੈਂ ਚੱਲਿਆ ਤਾਂ ਸੀਗਾ ਦੂਸਰੇ ਘਰੇ, ਪਰ ਅਚਾਨਕ ਮੈਂ ਦੇਖਿਆ ਵੀ ਉੱਥੇ ਕੋਈ ਆਇਆ ਬੈਠਾ, ਫਿਰ ਇਸ ਕਰਕੇ ਮੈਂ ਵਾਪਸ ਮੁੜਿਆ, ਕਿਉਂਕਿ ਮੈਨੂੰ ਨਹੀਂ ਪਤਾ ਸੀ ਕੌਣ ਬੈਠਾ, ਇਸ ਕਰਕੇ ਮੈਂ ਵਾਪਸ ਮੁੜਿਆ। ਭਾਲੂ ਨੂੰ ਪਤਾ ਲੱਗ ਗਿਆ ਵਲੌਗ ਬਣਦਾ ਪਿਆ, ਭਾਲੂ ਆਪ ਹੀ ਆ ਗਿਆ। ਭਾਲੂ ਨੂੰ ਪਤਾ ਲੱਗ ਗਿਆ ਵੀ ਉੱਧਰ ਤਾਂ ਜਾਣਾ ਨਹੀਂ ਭਾਜੀ ਨੇ। ਜਿਵੇਂ ਜਿਵੇਂ ਪਤਾ ਲੱਗੀ ਜਾਂਦਾ, ਕੈਮਰਾ ਚੱਲੀ ਜਾਂਦਾ, ਵਲੌਗ ਬਣੀ ਜਾਂਦਾ, ਦਰਸ਼ਕ ਆਪ ਹੀ ਆਈ ਜਾਂਦੇ ਆ।
ਤੇ ਰੱਖਦੀ ਇਹ ਕਿ ਕੱਲੇ ਕੱਲੇ ਜਿਹੜੀ ਚੀਜ਼ ਖਾ ਕੇ ਆਏ ਆ, ਕੱਲੇ ਕੱਲੇ।
ਕੱਲੇ ਕੱਲੇ ਚੀਜ਼ ਖਾ ਕੇ ਆਏ ਆ।
ਆਏ ਵੇਲਾ।
ਸਾਨੂੰ ਤਾਂ ਕਹਿ ਦਿੰਦੇ ਆ ਨਾ, ਆਪਾਂ ਆਹ ਚੀਜ਼ ਬਣਾਈਏ, ਆਪਾਂ ਆਹ ਚੀਜ਼ ਖਾਈਏ, ਤੇ ਆਪੇ ਕੀ ਕਰਦੇ, ਹੋਟਲ ਤੋਂ ਕੱਲੇ ਕੱਲੇ ਮੰਗਾ ਕੇ ਖਾ ਲੈਂਦੇ ਆ।
ਤੁਹਾਨੂੰ ਸਪਾਈਸੀ ਦੇਣਾ ਨਹੀਂ ਇੰਨਾ।
ਕੀ ਕਹਿੰਦੀ ਆ?
ਕੀ ਕਹੀ?
ਦੀਦੀ ਨੂੰ ਇੰਨਾ ਸਪਾਈਸੀ ਦੇਣਾ ਨਹੀਂ ਨਾ ਫਿਰ ਪ੍ਰੈਗਨੈਂਸੀ ਕਰਕੇ। ਤੁਸੀਂ ਕੱਲੇ ਨਹੀਂ ਖਾ ਲਓ।
ਸਹੀ ਹੈ, ਸਹੀ ਹੈ। ਲਓ ਜੀ, ਹੁਣ ਤੁਸੀਂ ਦੇਖ ਸਕਦੇ ਹੋ ਜੀ, ਸਾਗ ਜਿਹੜਾ ਪੂਰਾ ਚੀਰ ਦਿੱਤਾ ਗਿਆ ਤੇ ਹੋਰ ਇਹਦਾ ਲਗਾਵਾਂਗੇ ਜੀ ਰਸੋਈ ਦੇ ਵਿੱਚ ਚੱਲ ਕੇ ਤੜਕਾ ਲਗਾਵਾਂਗੇ। ਤੜਕਾ ਅੰਗ ਅੰਗ ਫੜਕਾ, ਦੇਸੀ ਘਿਓ ਦਾ ਤੜਕਾ।
ਆਏ, ਹਜੇ ਤੈਨੂੰ ਆਪਾਂ ਜੀ ਉਬਾਲਾਂਗੇ।
ਉਹ ਸੱਚ ਹੈ ਤਾਂ ਬਾਲਾ ਬਲਾਈ ਕਰਨੀ ਹੈ ਇਹਦੀ, ਹਨਾ?
ਹਾਂਜੀ।
ਚਲੋ ਠੀਕ ਹੈ, ਮਿਲਦੇ ਆ ਜੀ ਫਿਰ ਨੈਕਸਟ ਟੇਕ ਦੇ ਵਿੱਚ ਚੱਲ ਕੇ ਰਸੋਈ ਦੇ ਵਿੱਚ। ਭਾਲੂ ਲੈ ਕੇ ਆਇਆ ਮੇਰੇ ਤੇ ਰੋਟੀਆਂ ਖਾਣ ਨੂੰ, ਮੈਨੂੰ ਲੱਗੀ ਪਈ ਸੀ ਭੁੱਖ।
ਰੋਟੀ ਖਾਣ ਦਾ ਤਰੀਕਾ ਵੇਖ ਲੈਣਾ, ਆਈ ਚੱਲਦਾ ਬਸ। ਹਾਂ, ਤੁਸੀਂ ਹਾਂ।
ਤੇ ਲਓ ਵੀ ਪਿਆਰੇ ਦੋਸਤੋ, ਵੇਖ ਲਓ ਵੀ ਜਿਹੜਾ ਸਾਗ ਆ, ਪਤੀਲੀ ਚੁੱਲ੍ਹੇ ਦੇ ਉੱਤੇ ਚੜਾ ਦਿੱਤੀ ਆ ਤੇ ਧੋ ਧੋ ਕੇ ਮੈਡਮ ਜੀ ਪਤੀਲੀ ਦੇ ਵਿੱਚ ਸਾਗ ਨੂੰ ਪਾ ਰਹੇ ਆ। ਸੋ ਆਪਾਂ ਤੁਹਾਨੂੰ ਦਿਖਾਇਆ ਇਸ ਵਲੌਗ ਦੇ ਵਿੱਚ, ਹਨਾ, ਵੀ ਅੱਜ ਜਿਹੜਾ ਅਸੀਂ ਬਣਾ ਰਹੇ ਆ ਜੀ ਸਾਗ। ਤੇ
ਨਾਲੇ ਆਪਾਂ ਕਿਹਾ ਸੀ ਕਮੈਂਟ ਕਰਕੇ ਦੱਸੋ,
ਹਾਂ, ਵੈਸੇ ਤਾਂ ਅਸੀਂ ਕਿਹਾ ਸੀ ਕਮੈਂਟ ਕਰਕੇ ਦੱਸੋ ਜੀ ਅਸੀਂ ਕੀ ਬਣਾ ਰਹੇ ਆ, ਪਰ ਹੁਣ ਪਰ ਤੁਸੀਂ ਇਹ ਦੱਸੋ ਜੀ ਇਹ ਸਾਗ ਕਿਸ ਚੀਜ਼ ਦਾ ਬਣਾਇਆ, ਹਨਾ?
ਪਰ ਇਹ ਦੱਸੋ ਜੀ ਸਾਗ ਕਾਹਦਾ ਬਣਾਇਆ, ਇਹ ਦੱਸੋ।
ਤੇ ਬਾਕੀ ਹੁਣ ਜਿਹੜਾ ਦਿਨ ਢਲ ਚੁੱਕਿਆ ਤੇ ਸ਼ਾਮ ਹੋ ਚੁੱਕੀ ਆ, ਤੇ ਹੁਣ ਆਪਾਂ ਜੀ ਇਸ ਵਲੌਗ ਨੂੰ ਕਰਦੇ ਆ ਖਤਮ, ਤੇ ਕੋਸ਼ਿਸ਼ ਕਰਾਂਗੇ ਜੇ ਤਾਂ ਰੋਸ਼ਨੀ ਜੀ ਰਹੀ, ਚਾਨਣ ਜਾ ਰਿਹਾ, ਤਾਂ ਆਪਾਂ ਇੱਕ ਅੱਧਾ ਟੇਕ ਜ਼ਰੂਰ ਲਵਾਂਗੇ, ਨਹੀਂ ਤਾਂ ਆਪਾਂ ਨੂੰ ਇਹ ਵਲੌਗ ਇੱਥੇ ਹੀ ਖਤਮ ਕਰਨਾ ਪੈਣਾ, ਹਨਾ? ਸੋ ਹਾਂਜੀ ਦੋਸਤੋ, ਫਿਰ ਕਿੱਦਾਂ ਦਾ ਲੱਗਿਆ ਜਿਹੜਾ ਅੱਜ ਦਾ ਪਿਆਰਾ ਜਿਹਾ ਵਲੌਗ, ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਸੋ ਸਾਡੇ ਇਸ ਤਰ੍ਹਾਂ ਦੇ ਹੋਰ ਵੀ ਪਿਆਰੇ ਪਿਆਰੇ ਵਲੌਗ ਵੇਖਣ ਵਾਸਤੇ ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਸੋ ਮਿਲਦੇ ਆ ਜੀ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਦੇ ਲਈ ਰੱਬ ਰਾਖਾ, ਧੰਨਵਾਦ, ਮਿਹਰਬਾਨੀ, thank you, ਸ਼ੁਕਰੀਆ।